ਪੰਜਾਬ ਸਰਕਾਰ ਸਿੱਖਿਆ ਤੇ ਸਿਹਤ ਦੇ ਉੱਤੇ ਬੜਾ ਜ਼ੋਰ ਦਿੰਦੀ ਹੈ, ਚਾਹੇ ਗੱਲਾਂ 'ਚ ਦਿੰਦੀ ਹੋਵੇ, ਚਾਹੇ ਅਮਲੀ ਰੂਪ 'ਚ, ਇੱਕ ਅਲੱਗਾ ਗੱਲ ਹੈ। ਪਰ ਪੰਜਾਬ ਸਰਕਾਰ ਦੇ ਡਾਕਟਰ ਕਿਵੇਂ ਸਰਕਾਰੀ ਪੈਸੇ ਤੇ ਤਨਖਾਹ ਲੈ ਕੇ ਸਰਕਾਰੀ ਹਸਪਤਾਲਾਂ ਤੇ ਅਹੁਦਿਆਂ ਦਾ ਨਿੱਘ ਮਾਣਦਿਆਂ ਹੋਇਆਂ ਨਿੱਜੀ ਹਸਪਤਾਲਾਂ ਦੇ ਵਿੱਚ ਜਾ ਕੇ ਪੈਸੇ ਬਟੋਰ ਰਹੇ ਨੇ। ਦੋ ਦੋ ਥਾਵੇਂ ਜਾ ਕੇ ਨਿੱਜੀ ਹਸਪਤਾਲਾਂ 'ਚ ਬੈਠ ਕੇ ਕਿਵੇਂ ਪੈਸੇ ਬਟੋਰੇ ਜਾਂਦੇ ਨੇ, ਇਹਦਾ ਇੱਕ ਵੱਡਾ ਖੁਲਾਸਾ ਹੋਇਆ ਹੈ। ਕਿਸ ਤਰ੍ਹਾਂ ਨਾਲ ਲੋਕਾਂ ਦੀ, ਬਿਮਾਰ ਲੋਕਾਂ ਦੀ ਛਿੱਲ ਲਾਹੀ ਜਾਂਦੀ ਹੈ ਨਿੱਜੀ ਹਸਪਤਾਲਾਂ ਦੇ ਵਿੱਚ, ਦਸ ਰੁਪਏ ਵਾਲੀ ਪਰਚੀ ਦੇ ਤਿੰਨ ਸੌ ਲਏ ਜਾਂਦੇ ਨੇ। ਇਹਦੇ ਬਾਰੇ ਇੱਕ ਹੁਣ ਅਹਿਮ ਖੁਲਾਸਾ ਹੋਇਆ। ਕਿੱਥੋਂ ਦੀ ਇਹ ਖਬਰ ਹੈ, ਕਿਹੜਾ ਇਹ ਡਾਕਟਰ ਹੈ ਜਿਹੜਾ ਸਰਕਾਰੀ ਹੋਣ ਦੇ ਬਾਵਜੂਦ ਵੀ ਪ੍ਰਾਈਵੇਟ ਹਸਪਤਾਲ 'ਚ ਜਾ ਕੇ ਪ੍ਰੈਕਟਿਸ ਕਰਦਾ ਹੈ, ਇਹਦੇ ਬਾਰੇ ਖੁਲਾਸਾ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਸਿਵਲ ਹਸਪਤਾਲ ਦਾ ਹੈ। ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਹੱਡੀਆਂ ਦੇ ਡਾਕਟਰ ਤੈਨਾਤ ਨੇ ਤੇ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ 'ਚ ਜਾ ਕੇ ਪ੍ਰੈਕਟਿਸ ਕੀਤੀ ਜਾਂਦੀ ਹੈ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਹੱਡੀਆਂ ਦੇ ਮਹਾ ਡਾਕਟਰ ਸੰਦੀਪ ਸਿੰਘ ਕਾਲੜਾ ਬੇਸ਼ੱਕ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਡਿਪਟੀ ਮੈਡੀਕਲ ਕਮਿਸ਼ਨਰ ਵਜੋਂ ਤੈਨਾਤ ਨੇ, ਪਰ ਉਹ ਕਾਫੀ ਲੰਬੇ ਸਮੇਂ ਤੋਂ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਣੀ ਪ੍ਰਾਈਵੇਟ ਪ੍ਰੈਕਟਿਸ ਕਰ ਰਹੇ ਨੇ। ਭਾਵੇਂ ਉਹਨਾਂ ਨੂੰ ਸਿਵਲ ਹਸਪਤਾਲ ਦਾ ਕਮਰਾ ਨੰਬਰ ਛੇ ਮਰੀਜ਼ਾਂ ਨੂੰ ਦੇਖਣ ਦੇ ਲਈ ਅਲਾਟ ਕੀਤਾ ਹੋਇਆ ਹੈ, ਪਰ ਡਾਕਟਰ ਕਾਲੜਾ ਸਰਕਾਰੀ ਹਸਪਤਾਲ ਦੀ ਬਜਾਏ ਨਿੱਜੀ ਤੌਰ ਤੇ ਮਰੀਜ਼ਾਂ ਨੂੰ ਸੇਵਾਵਾਂ ਦੇ ਰਹੇ ਨੇ। ਅਜਿਹੇ ਵਿੱਚ ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਲੋਕਾਂ ਨੂੰ ਬਿਹਤਰ ਸਿਹਤ ਸੇਵਾਵਾਂ ਦੇਣ ਦੇ ਦਾਅਵੇ ਖੋਖਲੇ ਹੁੰਦੇ ਨਜ਼ਰ ਆਉਂਦੇ ਨੇ। ਡਾਕਟਰ ਸੰਦੀਪ ਕਾਲੜਾ ਪਿਛਲੇ ਲੰਬੇ ਸਮੇਂ ਤੋਂ ਸਿਵਲ ਹਸਪਤਾਲ ਤਰਨਤਾਰਨ ਵਿਖੇ ਤੈਨਾਤ ਨੇ। ਸਰਕਾਰ ਨੇ ਉਹਨਾਂ ਨੂੰ ਤਰੱਕੀ ਦੇ ਕੇ ਦੋ ਹਜ਼ਾਰ ਤੇਈ ਦੇ ਵਿੱਚ ਸੀ ਐਚ ਸੀ ਸੁਰ ਸਿੰਘ ਦਾ ਐਸ ਐਮ ਓ ਨਿਯੁਕਤ ਕੀਤਾ ਸੀ। ਬਾਅਦ ਚ ਅਗਸਤ ਦੋ ਹਜ਼ਾਰ ਤੇਈ ਵਿੱਚ ਉਹ ਡੀ ਐਮ ਸੀ ਸੇ ਵਜੋਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਚੁੱਕੇ ਸਨ। ਜ਼ਿਲ੍ਹਾ ਪੱਧਰੀ ਸਿਵਲ ਹਸਪਤਾਲ ਵਿੱਚ ਆਉਣ ਵਾਲੇ ਮਰੀਜ਼ਾਂ ਦੀ ਸਹੂਲਤ ਲਈ ਡਾਕਟਰ ਕਾਲੜਾ ਨੂੰ ਕਮਰਾ ਨੰਬਰ ਛੇ ਅਲਾਟ ਕੀਤਾ ਗਿਆ, ਤਾਂ ਜੋ ਹਸਪਤਾਲ ਵਿੱਚ ਆਉਣ ਵਾਲੇ ਉਹਨਾਂ ਮਰੀਜ਼ਾਂ ਦਾ ਮੁਫਤ ਇਲਾਜ ਕਰ ਸਕਣ ਜੋ ਹੱਡੀਆਂ ਦੀਆਂ ਬਿਮਾਰੀਆਂ ਤੋਂ ਪੀੜਤ ਨੇ। ਡਾਕਟਰ ਕਾਲੜਾ ਕੁਝ ਸਮਾਂ ਡੀ ਐਮ ਸੀ ਦੇ ਕਮਰੇ ਵਿੱਚ ਨੰਬਰ ਛੇ ਵਿੱਚ ਬੈਠਦੇ ਰਹੇ। ਇਸ ਦੌਰਾਨ ਉਹਨਾਂ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਨਾਲ ਸੰਪਰਕ ਕੀਤਾ, ਜਿੱਥੇ ਉਹ ਹਫ਼ਤੇ ਵਿੱਚ ਤਿੰਨ ਦਿਨ, ਸੋਮਵਾਰ, ਬੁੱਧਵਾਰ, ਸ਼ੁੱਕਰਵਾਰ, ਉਪਰੋਕਤ ਸਾਰੇ ਉਹ ਦਿਨ ਨੇ ਜਿਸ ਦਿਨ ਸਰਕਾਰੀ ਛੁੱਟੀ ਨਹੀਂ ਹੁੰਦੀ ਕਿਸੇ ਪ੍ਰਕਾਰ ਦੀ, ਛੁੱਟੀ ਵਾਲੇ ਦਿਨ ਹੀ ਸੋਮਵਾਰ, ਬੁੱਧਵਾਰ ਹਫ਼ਤੇ ਦੇ ਐਨ ਵਿਚਲੇ ਦਿਨ ਨੇ। ਜਿਹੜੇ ਮਰੀਜ਼ ਦਸ ਰੁਪਏ ਦੀ ਪਰਚੀ ਲੈ ਕੇ ਸਰਕਾਰੀ ਹਸਪਤਾਲ 'ਚ ਆਪਣਾ ਇਲਾਜ ਫ੍ਰੀ ਜਾਂ ਮੁਫਤ ਕਹਿ ਲਈਏ ਕਰਵਾਉਣ ਆਉਂਦੇ ਨੇ, ਉਹ ਤਿੰਨ ਸੌ ਰੁਪਏ ਦੇ ਕੇ ਪ੍ਰਾਈਵੇਟ ਹਸਪਤਾਲ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ। ਅੰਮ੍ਰਿਤਸਰ ਦੇ ਉਕਤ ਨਿੱਜੀ ਹਸਪਤਾਲ 'ਚ ਪਵਿੱਤਰ ਸਿੰਘ ਨਾਮਕ ਸਮਾਜ ਸੇਵੀ ਆਪਣਾ ਇਲਾਜ ਕਰਵਾਉਂਦੇ ਹੋਏ ਨੇ ਇੱਕ ਮੋਬਾਈਲ ਤੇ ਵੀਡੀਓ ਬਣਾਈ ਹੈ। ਵੀਡੀਓ ਦੇ ਵਿੱਚ ਪਵਿੱਤਰ ਸਿੰਘ ਅਤੇ ਡਾਕਟਰ ਦੇ ਵਿੱਚ ਗੱਲਬਾਤ ਚੱਲਦੀ ਵਿਖਾਈ ਦਿੰਦੀ ਹੈ। ਤੁਸੀਂ ਇਹ ਵੀਡੀਓ ਦੇਖ ਸਕਦੇ ਹੋ।
ਆ ਗਏ। ਹਾਂਜੀ।
ਸਤਿ ਸ਼੍ਰੀ ਅਕਾਲ। ਮੈਂ ਨਾ ਸਰ ਇਹ ਬਾਈਕ ਤੋਂ ਜਿਵੇਂ ਬੈਠਣ ਲੱਗਿਆ ਤੋ ਯਾਰਾਂ ਬੇਲੀਆਂ ਨਾਲ ਸ਼ਰਾਰਤ ਨਾਲ ਜਿਵੇਂ ਬਹਿਣ ਲੱਗਾ, ਥੱਲੇ ਡਿੱਗ ਪਿਆ ਮੈਂ। ਜਿਹੜੀ ਮੇਰੀ ਆਹ ਥੱਲੇ ਬਹਿ ਗਿਆ, ਥੱਲੇ ਵੱਜੀ।
ਇੱਧਰ ਆਓ, ਇੱਧਰ ਆਓ। ਹਾਂਜੀ, ਦੱਸੋ ਕਿੱਥੇ ਪੀੜ ਹੁੰਦੀ?
ਆਹ ਸ਼ਾਇਦ ਇੱਕ।
ਇੱਥੋਂ ਕਿੰਨੇ ਦਿਨ ਹੋ ਗਏ ਨੇ?
ਹਾਂਜੀ, ਇਹ ਸਰ ਹਫ਼ਤਾ ਹਫ਼ਤਾ ਕੁ ਹੋ ਚੱਲਿਆ ਜੀ।
ਹਮ, ਕਿੰਨਾ ਚਿਰ ਹੋ ਗਿਆ? ਤੇ ਹੁਣ ਆਕੜ ਗਿਆ ਵੀਰੇ?
ਮਤਲਬ ਜਿਵੇਂ ਤੁਰਿਆ ਮੈਂ ਤੁਰਦਾ ਵਾਂ, ਸਟੈਪ ਇੱਕ ਪ- ਜਿਵੇਂ ਜਿਵੇਂ ਮੰਨ ਲਓ ਫੁੱਟ ਸਟੇਅਰ ਦਾ ਸਟੈਪ ਚੜ੍ਹਦਾ ਨਾ,
ਹਾਂ, ਇੱਥੋਂ ਪੀੜ ਕੋਈ ਲੱਤਾਂ ਵਿੱਚ ਤਾਂ ਨਹੀਂ ਜਾਂਦੀ?
ਲੱਤਾਂ ਵਿੱਚ ਨਹੀਂ ਜਾਂਦੀ।
ਠੀਕ ਹੈ। ਆਕੜਿਆ ਪਿਆ, ਝੁਕਿਆ ਪੀੜ ਹੁੰਦੀ ਹੈ?
ਹਾਂਜੀ ਹਾਂਜੀ, ਮਤਲਬ ਜਿਵੇਂ ਸਟੇ ਹਾਂਜੀ, ਸਟੇਬਲ ਤੁਰਦਾ ਉਧਰ ਹੀ ਕੋਈ ਚੱਕਰ।
ਜਦੋਂ ਇੰਨੀ ਕਰਕੇ ਝੁਕਦੇ ਹੋ ਪੀੜ ਹੁੰਦੀ ਹੈ? ਸ਼ੂਜ਼ ਉਤਾਰ ਕੇ ਮੂੰਹ ਤੇ ਲੇਟ ਜਾਓ।
ਉਹਦੇ
ਹਾਂਜੀ, ਹਫ਼ਤਾ ਹੋ ਗਿਆ ਯਾਰ।
ਹਾਂਜੀ, ਹਫ਼ਤਾ ਕੁ ਹੋ ਚੱਲਿਆ।
ਇਸ ਤਰ੍ਹਾਂ ਕਰ ਵੀਰੇ, ਮੋਟਰਸਾਈਕਲ ਸਕੂਟਰ ਚੜ੍ਹਨਾ?
ਨਹੀਂ ਜੀ, ਗੱਡੀ।
ਗੱਡੀ ਤੇ ਵੀ ਬੈਠਣਾ। ਇਹ ਜਦੋਂ ਬੈਠਣਾ ਤਾਂ ਬੈਠ ਤੇ ਕੁਰਸੀ ਬਿਠਾਣਾ, ਤੋਂ ਬੈਠਣਾ ਕਿਵੇਂ? ਇਹ ਹਿਪਸ ਹੈ ਨਾ ਝੁਕਣਾ, ਇਹ ਬਿਲਕੁਲ ਇਹਦੇ ਪਿੱਛੇ ਵਾੜ ਲੈ, ਇਹਦੇ ਕੋਨੇ 'ਚ, ਪਿੱਛੇ ਪਿੱਛੇ ਖਿ- ਖਿਸਕ ਜਾ ਪਿੱਛੇ, ਹੋਰ ਪਿੱਛੇ ਖਿਸਕ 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 ਖਿਸਕ।
ਹਾਂਜੀ,
ਠੀਕ ਹੈ, ਇਹ ਐਕਸਰਾ ਕਰਾਉਣਾ ਹੈ।
ਹਾਂਜੀ,
ਕਿੱਥੋਂ ਆਏ ਤੁਸੀਂ?
ਪੂਰਾ ਭਾਰ ਨਹੀਂ ਜੀ ਪਾਇਆ ਜਾਂਦਾ ਜੀ।
ਕਿੱਥੋਂ ਆਏ?
ਹਾਂਜੀ, ਆਹ ਪਿੱਛੇ ਆਪਣੇ ਫਲੈਕਸ ਦੀ ਦੁਕਾਨ।
ਠੀਕ ਹੈ, ਐਕਸਰੇ ਕਰਵਾਉਣਾ ਹੈ।
ਅੱਛਾ ਜੀ।
ਠੀਕ ਹੈ, ਝੁਕਣਾ ਨਹੀਂ, ਪਤਾ ਹੀ ਹੈ ਤੁਹਾਨੂੰ, ਭਾਵੇਂ ਪੰਜ ਸੌ ਨੋਟ ਡਿੱਗਾ, ਝੁੱਕ ਕੇ ਨਹੀਂ ਝੁਕਣਾ।
ਹਾਂਜੀ ਹਾਂਜੀ ਹਾਂਜੀ। ਬ।
ਇਸ ਸੰਬੰਧੀ ਪਵਿੱਤਰ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਸਿਹਤ ਮੰਤਰੀ ਬਲਬੀਰ ਸਿੰਘ ਨੂੰ ਲਿਖਤੀ ਸ਼ਿਕਾਇਤ ਸਮੇਤ ਸਬੂਤਾਂ ਦੇ ਭੇਜ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਡਾਕਟਰ ਕਾਲੜਾ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨਾਲ ਕਿਸੇ ਪ੍ਰਕਾਰ ਦਾ ਕੋਈ ਸੰਪਰਕ ਨਹੀਂ ਹੋ ਸਕਿਆ। ਐਂਟੀ ਕਰਪਸ਼ਨ ਸੁਸਾਇਟੀ ਦੇ ਸੂਬਾ ਪ੍ਰਧਾਨ ਸਣੇ ਸਮਾਜ ਸੇਵੀਆਂ ਨੇ ਮੁੱਖ ਮੰਤਰੀ ਅਤੇ ਸਿਹਤ ਮੰਤਰੀ ਤੋਂ ਡਾਕਟਰ ਕਾਲੜਾ ਨੂੰ ਮੁਅੱਤਲ ਕਰਕੇ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਇਸ ਮਾਮਲੇ ਦੇ ਵਿੱਚ civil surgeon Tarn Taran doctor Gurpreet Singh Rai ਦਾ ਕਹਿਣਾ ਹੈ ਕਿ ਕੋਈ ਵੀ ਸਰਕਾਰੀ ਡਾਕਟਰ ਨਿੱਜੀ ਹਸਪਤਾਲ 'ਚ ਪ੍ਰੈਕਟਿਸ ਨਹੀਂ ਕਰ ਸਕਦਾ। ਡਾਕਟਰ ਕਾਲੜਾ ਦੁਆਰਾ ਅੰਮ੍ਰਿਤਸਰ ਵਿੱਚ ਇੱਕ ਨਿੱਜੀ ਹਸਪਤਾਲ 'ਚ ਦਵਾਈਆਂ ਦੀ ਪ੍ਰੈਕਟਿਸ ਕਰਨ ਦੀ ਲਿਖਤੀ ਸ਼ਿਕਾਇਤ ਮਿਲੀ ਹੈ। ਇਸ ਸੰਬੰਧੀ ਉਹਨਾਂ ਦਾ ਪੱਖ ਜਾਣਨ ਲਈ ਉਹਨਾਂ ਤੋਂ ਜਵਾਬ ਮੰਗਿਆ ਗਿਆ ਹੈ ਅਤੇ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਏਗੀ। ਇਹ ਕੋਈ ਨਵੀਂ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਬਹੁਤੇ ਡਾਕਟਰ ਪ੍ਰਾਈਵੇਟ ਹਸਪਤਾਲਾਂ 'ਚ ਪ੍ਰੈਕਟਿਸ ਕਰਦੇ ਨੇ ਤੇ ਕਰਦੇ ਰਹੇ ਨੇ।
ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਡਾਕਟਰ ਕਾਲੜਾ ਵਾਲਾ ਮਾਮਲਾ ਕੋਈ ਪਹਿਲੀ ਵਾਰ ਸਾਹਮਣੇ ਨਹੀਂ ਆਇਆ, ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆਏ ਨੇ। ਸਵਾਲ ਇਹ ਪੈਦਾ ਹੁੰਦਾ ਹੈ ਕਿ ਸਰਕਾਰ ਇਸ ਨੂੰ ਰੋਕਣ ਦੇ ਵਿੱਚ ਕਾਮਯਾਬ ਕਿਉਂ ਨਹੀਂ ਹੋਈ? ਕੀ ਸਰਕਾਰੀ ਡਾਕਟਰਾਂ ਨੂੰ ਸਹੀ ਸਮੇਂ ਤੇ ਸਹੀ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ? ਕੀ ਹਸਪਤਾਲਾਂ ਦੇ ਵਿੱਚ ਉਸ ਪ੍ਰਕਾਰ ਦਾ ਪ੍ਰਬੰਧ ਨਹੀਂ ਹੈ ਜਿਸ ਪ੍ਰਕਾਰ ਦਾ ਡਾਕਟਰ ਪ੍ਰਾਈਵੇਟ ਹਸਪਤਾਲਾਂ 'ਚ ਚਾਹੁੰਦੇ ਹੈ? ਜਾਂ ਫਿਰ ਡਾਕਟਰਾਂ ਨੂੰ ਪੈਸੇ ਦਾ ਇੰਨਾ ਕੁ ਲਾਲਚ ਹੈ, ਇਸ ਨੋਬਲ ਪੇਸ਼ੇ ਨੂੰ, ਜਿਹੜਾ ਪੇਸ਼ੇ ਨੂੰ ਰੱਬ ਦਾ ਨਾਂ ਦਿੱਤਾ ਗਿਆ ਹੋਵੇ, ਉਸ ਪੇਸ਼ੇ ਦੇ ਨਾਲ ਗੱਦਾਰੀ ਕਰਦੇ ਨੇ? ਕੀ ਇਹ ਪੈਸੇ ਦੇ ਲਾਲਚ 'ਚ ਕਰਦੇ ਨੇ? ਇਹਦੇ ਬਾਰੇ ਹੁਣ ਜਾਂਚ ਕਰਨੀ ਬਣਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਿਹਤ ਦੇ ਉੱਤੇ ਬਹੁਤ ਧਿਆਨ ਦੇਣ ਦੀ ਗੱਲ ਆਖਦੇ ਆ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਦਾ ਧਿਆਨ ਪੈਂਦਾ ਹੈ ਜਾਂ ਫਿਰ ਨਹੀਂ।